ਹਨ ਕਿ ਇਸ ਤਲਾਅ ਸਰੋਵਰ ਵਿੱਚ ਇਸ਼ਨਾਨ।
ਦੇ ਦੇਣਾ ਤੇ ਤੂੰ ਆਪਣਾ ਮੈਨੂੰ ਘੱਲ ਦੇ।
ਲਓ ਜੀ, ਇੱਧਰ ਲੱਗ ਗਈ ਹੁਣ ਲੁੱਡੋ। ਘਾਹ ਜਿਹਾ ਹੋ ਗਿਆ ਤੇ ਆ ਕੀ ਆ ਸੁਣ ਉੱਤੇ ਪੱਤੇ ਜਿਹੜੇ ਖਾਦੇ ਜਿਹੇ ਹੋ ਗਏ।
ਪਿਆ ਹੋਣਾ ਕੀੜਾ ਕਾੜਾ ਕੋਈ।
ਆਹ ਕਿੰਨਾ ਸੰਤਰੇ ਕਿੰਨੇ ਲੱਗੇ।
ਹੂੰ।
ਘਾਹ ਬੜਾ ਹੋ ਗਿਆ ਸਬਜ਼ੀ।
ਘਾਹ ਤੇ ਫਿਰ ਹੋ ਹੀ ਜਾਂਦਾ ਸਬਜ਼ੀ 'ਚ।
ਧਨੀਆ ਨਹੀਂ ਤੁਹਾਨੂੰ ਲੱਭਾ? ਆਹ ਵੇਖੋ ਕਿੰਨਾ।
ਹੂੰ, ਕਿੱਥੇ ਆ? ਮੈਂ ਵੇਖਣ ਡਈ ਹਾਂ ਪਰ ਬਰੇ ਉਹ ਤੇ ਗਾਂਹ ਗਈ ਸੀ, ਮੈਨੂੰ ਲੱਭਾ ਨੀ। ਰਬਾਬ,
ਬਾਬ ਪੁੱਤ, ਪੈਰ 'ਚ ਕੁਛ ਵਾਜੂਗਾ, ਪੈਰ 'ਚ ਕੁਝ ਵਾਜੂਗਾ।
ਆਜੋ ਪੁੱਤਰ ਇੱਧਰ। ਆਜੋ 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 ਆਜੋ।
ਸਬਜ਼ੀ 'ਚ ਬੜਾ ਘਾਹ ਹੋ ਗਿਆ।
ਆ ਗਾਚੀ ਫੜੋ।
ਆਹ ਬੂਟੇ ਨੂੰ ਪਤਾ ਨੀ ਕੀ ਹੋਇਆ, ਅੱਧਾ ਕੁ ਸੁੱਕ ਗਿਆ ਤੇ ਅੱਧਾ ਕੁ।
ਹੂੰ, ਪਾਣੀ ਵੀ ਨੀ ਪਿਆ ਹੋਣਾ ਤੇ।
ਨਹੀਂ ਨਹੀਂ, ਪਾਣੀ ਜਿੰਨਾ ਇਹਨਾਂ ਨੂੰ ਪੈਂਦਾ, ਪਾਣੀ ਬਹੁਤ ਪੈਂਦਾ ਰਿਹਾ।
ਹੂੰ।
ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਇਹਨੂੰ।
ਅੱਛਾ।
ਲੈ ਵੀ ਰਾਤੀ ਤੇ ਬਹੁਤੀ ਅੱਤ ਹੋਈ ਆ।
ਹੂੰ।
ਇੰਨਾ ਮੀਂਹ,
ਹੂੰ, ਮੀਂਹ ਤੇ ਫਿਰ ਪਿਆ, ਫਸਲਾਂ ਵਾਸਤੇ ਨੀ ਨਾ ਚੰਗਾ।
ਇੰਨਾ ਮੀਂਹ ਆਇਆ ਤੇ ਹਨੇਰੀ ਆਈ ਨਾ, ਤੇ ਬਹੁਤਾ ਹੀ ਕੰਮ ਲੈ ਵੀ ਖਰਾਬ ਹੋਇਆ।
ਹੂੰ। ਫਸਲਾਂ ਵਾਸਤੇ ਨੀ।
ਸਾਰੀ ਰਾਤ ਲਾਈਟ ਵੀ ਨਹੀਂ ਆਈ।
ਹੂੰ, ਹੁਣ ਆਈ ਆ।
ਹੁਣ ਕਿਤੇ ਧੁੱਪ ਲੱਗੀ, ਸਵੇਰੇ ਲਾਈਟ ਆਈ ਅੱਠ ਵਜੇ।
ਹੂੰ, ਸ਼ੁਕਰ ਹੈ ਇੰਨਾ ਕੀ ਪੈ ਕੇ ਹਟ ਗਿਆ ਵਾ, ਗਾੜੀ ਕਣਕਾਂ ਦੀ ਵਾਢੀ ਆਉਣ।
ਨਾ ਆਹ ਵੇਖੋ, ਨਿੱਕੇ ਨਿੱਕੇ ਅਮਰੂਦ ਵੀ ਲੱਗਣ ਡੇ।
ਹੂੰ, ਉਹ ਫਸਲਾਂ ਸਭ ਲੱਗਣ।
ਹੁਣ ਫਰੂਟ ਲੱਗਣ ਡਿਆ।
ਪੁੱਤ, ਪੈਰ ਖਰਾਬ ਹੋ ਗਏ। ਰਬਾਬ, ਅਗਲਾਸੀ ਫੜੋ, ਚਲੀਏ ਘਰ।
ਚਲੋ ਚੱਲੀਏ।
ਗਲਾਸੀ ਫੜੋ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel ਜਿਸ ਦਾ ਨਾਮ ਮਿਸਟਰ ਮਿਸਿਸ malhi। ਤੇ ਵਲੌਗ ਆਪਾਂ ਕਰ ਦਿੱਤਾ ਜੇ ਸਟਾਰਟ। ਸਵੇਰੇ ਸਟਾਰਟ ਹੋ ਗਿਆ ਸੀ, ਬਟ ਫਿਰ ਕੰਟੀਨਿਊ ਨਹੀਂ ਹੋਇਆ ਕਿਉਂਕਿ ਮੈਂ ਡਿਊਟੀ ਤੇ ਚਲ ਗਈ ਤੇ ਡਿਊਟੀ ਤੋਂ ਹੁਣ ਆਈ ਆ। ਹੁਣ ਸ਼ਾਮ ਦੇ ਵੱਜ ਚੁੱਕੇ ਨੇ ਚਾਰ ਤੇ ਹੁਣ ਇਹ ਵਲੌਗ ਜਿਹੜਾ ਲੱਗਿਆ ਕੰਟੀਨਿਊ ਕਰਨ। ਪਹਿਲਾਂ ਹੁੰਦੇ ਮੈਨੂੰ ਲਾਤਾ ਮੈਗੀ ਬਣਾਉਣ, ਕਹਿੰਦੇ ਮੈਗੀ ਬਣਾਓ, ਮੈਗੀ ਖਾਣੀ ਆ। ਤੇ ਅਜੇ ਮੈਂ ਕੱਪੜੇ ਵਗੈਰਾ ਚੇਂਜ ਨਹੀਂ ਕੀਤੇ ਤੇ ਮੈਗੀ ਬਣਾਉਣੀ ਸਟਾਰਟ ਕਰਤੀ। ਇੱਧਰ ਆਪਣੀ ਚਾਹ, ਪਹਿਲਾਂ ਚਾਹ ਪੀਵਾਂਗੇ ਫਿਰ ਮੈਗੀ ਖਾਵਾਂਗੇ, ਜਾਂ ਅਸੀਂ ਨਾਲ ਦੀ ਨਾਲ ਹੀ ਚਾਹ ਪੀਵਾਂਗੇ ਤੇ ਨਾਲ ਦੀ ਨਾਲ ਹੀ ਮੈਗੀ ਖਾਵਾਂਗੇ। ਤੇ ਮੱਲੀ ਸਾਹਿਬ ਵੇਖ ਰਹੇ ਨੇ ਮੂਵੀ, ਤੇ ਮੈਂ ਕਿਹਾ ਚਲੋ ਮੈਂ ਮੈਗੀ ਮੂਵੀ ਬਣਾ ਦਿੰਦੀ, ਕੋਈ ਗੱਲ ਨਹੀਂ, ਫਿਰ ਕੀ ਆ, ਜੇ ਹੁਣ ਮੰਗ ਹੀ ਲਈ ਹੈ ਤੇ ਫਿਰ ਬਣਾ ਕੇ ਤਾਂ ਦੇਣੀ ਪੈਣੀ। ਤੇ ਬਾਕੀ ਤੁਹਾਨੂੰ ਮੈਂ ਸਾਰਿਆਂ ਨਾਲ ਮਿਲਾਉਣੀ, ਕੀ ਕੌਣ ਕੀ ਕਰਦਾ ਕੀ ਨਹੀਂ, ਤੇ ਕਰਦੇ ਆਂ ਵਲੌਗ ਕੰਟੀਨਿਊ ਤੇ ਜੁੜੇ ਰਹੋ ਲਾਸਟ ਤੱਕ। ਲਓ ਜੀ, ਇੱਧਰ ਲਾ ਲਈਏ ਮੂਵੀ, ਇੱਧਰ ਮੰਮੀ ਵੇਖਣ ਦੇ। ਪਹੁੰਚ ਚੁੱਕਾ ਹੈ ਸਾਡੇ ਦਰਮਿਆਨ। ਤੇ ਕੀ ਕੀਤਾ ਜੇ?
ਸੱਪ ਮਾਰਿਆ ਵਾ।
ਕਿੱਥੇ ਆ ਬੀਬੀ?
ਆ ਆਏ ਦੀਦਾ ਈ ਓ ਨਿੱਕਾ ਜਿਹਾ
ਆਹ ਵੇਖੋ ਗਾਇਜ਼, ਆਹ ਵੇਖੋ, ਜੀਂਦਾ ਨਾ ਵੇ।
ਜਿੰਦਾ।
ਤੂੰ ਕਿੱਥੇ ਬੈਠਾ ਸੀ? ਲੈ ਵੀ ਆਉਂਦੇ ਹੀ ਕੰਮ ਕਰ ਆਇਆ ਉੱਥੇ, ਚਾਹ ਰੋੜ ਕੇ ਤੇ ਆ ਗਿਆ।
ਚੱਲ ਕੋਈ ਨਾ ਕੋਈ ਤੇ ਗੱਲ। ਸੱਪ ਮਾਰਿਆ ਮਾੜੀ ਗੱਲ ਆ? ਲੋਕੀ ਬੰਦੇ ਮਾਰਨ ਡਿਆ ਅੱਜ ਦੇ ਜ਼ਮਾਨੇ 'ਚ, ਮੈਂ ਸੱਪ ਮਾਰਿਆ।
ਤੂੰ ਥੋੜਾ ਮਾਰਿਆ।
ਚੱਲ ਭਾਈ ਨੇ ਮਾਰਿਆ, ਮੈਂ ਮਾਰਿਆ, ਇੱਕੋ ਗੱਲ ਆ। ਹੁਣ ਮੈਂ ਆਪਣਾ ਹੀ ਨਾਂ ਲੈਣਾ ਵਾ।
ਉਹ ਪਿਆ ਜੀ ਗਾਇਜ਼, ਹਾਏ ਕਿੰਨਾ ਛੋਟਾ ਜੋਬਨ ਏ ਹਨਾ
ਸਹੀ ਗੱਲ ਆ।
ਯਾਰ, ਇੰਨਾ ਛੋਟਾ ਤੇ ਜੋਬਨ ਕਿਤੇ ਵੀ ਜਾ ਜੂ ਸਕਦਾ ਹਨਾ। ਇਹਦੇ ਚ ਵੀ ਜ਼ਹਿਰ ਜੂਰ ਹੁੰਦਾ ਹੋਊਗਾ।
ਹੂੰ।
ਕਿੱਥੋਂ ਫੜਿਆ, ਕਿੱਥੋਂ ਇਹ?
ਇੱਥੋਂ ਤੂੜੀ ਚ ਭਾਈ ਦੇ ਪੈਰ ਤੇ ਚੰਬੜ ਗਿਆ ਸੀ।
ਝੂਠ।
ਕਿ ਸੱਚ?
ਸੱਚ ਆ।
ਚੈੱਕ ਕਰੋ ਵਿਊ ਗਾਇਜ਼, ਕਿੰਨਾ ਘੈਂਟ ਆ। ਤੇ ਇਹ ਪਹੁੰਚਿਆ ਏ ਮੇਰੇ ਕੋਲ ਗੈਸਟ, ਮੇਰਾ ਵੀਰ। ਫੋਨ ਤੇ ਲੱਗਾ ਕੋਈ ਕੰਮ ਨਹੀਂ ਵੇਖ ਨੂੰ। ਇਹ ਇਕੱਲਾ ਨਹੀਂ ਆਇਆ, ਨਾਲ ਇਹਦੀ ਸਿਸਟਰ ਵੀ ਆਈ, ਸਿਸਟਰ ਉਹਨਾਂ ਵੀ ਤੁਹਾਨੂੰ ਮਿਲਾਉਂਦੇ ਆ। ਤੇ ਇੱਧਰ ਕੀ ਆ?
ਮੈਂ ਭਾਈ ਦੇਖਣ ਲਿਆ
ਤੇ ਪ੍ਰਭ ਇਹ ਕਿੱਥੋਂ ਆ ਗਿਆ ਵਾ?
ਤੂੜੀ ਚੋਂ
ਕਿੱਦਾਂ ਕੋ ਪਿਆ ਕਿੱਥੇ ਜੇ?
ਹਾਏ, ਤੂੜੀ ਚੋਂ?
ਹੱਥ ਨਾਲ ਪਾਉੜਿਆ, ਮੇਰੇ ਹੱਥ ਚ ਆ ਗਿਆ।
ਤੇ ਮੇਰੀ ਗੱਲ ਸੁਣ, ਪਿਆ ਬਹੁਤ ਜ਼ਰੂਰੀ ਆ ਤੇ
ਸੱਚੀ?
ਆ ਉਹ ਥੱਲੇ ਬਿੱਲੀ ਦੀ ਤੂੜੀ
ਪਾਣੀ ਨਾ ਨਾ ਕਰੀ ਮੇਰਾ ਭਰਾ ਯਾਰ। ਕਾਲਾ ਮੁੰਡਾ ਤੇ ਉਹਨੇ ਨਾ ਫਾਇਰਿੰਗ ਕੱਢਣਾ ਵਾ ਦੂਜੇ ਦਾ
ਫਿਰ ਦੱਬ ਲਿਆ ਸੀ।
ਨਹੀਂ, ਮੇਰੀ ਗੱਲ ਸੁਣੋ, ਜੇ ਹੱਥ ਚ ਆ ਗਿਆ ਤੇ ਤੁਹਾਡੇ ਮ- ਲੜਿਆ ਲੁੜਿਆ ਨਹੀਂ ਹੈਂ?
ਨਿਕਲਣਾ ਵਾ ਤੇ ਮਾੜਾ ਜਿਹਾ ਆਪਣਾ ਦਸ ਕੁ ਮਿੰਟ ਗੰਨ ਸਿਲੰਡਰ ਦੇਂਗਾ ਆਪਣਾ?
ਨਾ ਮਾਰੋ ਵੀ ਪੈਰ।
ਨਾ ਹੋਰ ਨਾ ਹੋਵੇ ਬੱਚੇ।
ਉਹ ਯਾਰ ਮੰਨਿਆ ਕਰ, ਝੂਠ ਨਾ ਮਾਰਿਆ ਕਰ ਫਿਰ ਗੋਪਿਆ ਤੂੰ ਇਦਾਂ।
ਨਹੀਂ, ਜਦੋਂ ਹੱਥ 'ਚ ਆ ਗਿਆ ਤੇ ਇਹਨੇ ਡੰਗ ਡੁੰਗ ਨਹੀਂ ਮਾਰਿਆ?
ਉਹ ਨਹੀਂ, ਨਿਆਣਾ ਹੈਗਾ।
ਤੇ ਡੰਗ ਤੇ ਹੋਊਗਾ ਹੀ। ਹੈਂ
ਉਹ ਨਿਆਣਾ ਵਾ ਜੇ।
ਯਾਰ ਫਿਰ ਮੈਨੂੰ ਰੱਖ
ਬਾਬ, ਕੀ ਕਰਨ ਡੇ? ਕੀ ਖਾਣ ਡੇ ਜੀ?
ਪੂਜੀ ਪੂਜੀ ਆ ਵੀ ਖਾਓ, ਕਿਆ ਬਿਸਕੁਟ ਵੀ ਖਾਣ ਡਿਆ ਉਹ ਖਾਓ।
ਕੌਣ ਆਇਆ ਵਾ? ਕੌਣ ਆਇਆ, ਕੌਣ ਆ?
ਮਾਛੀ ਨਹੀਂ, ਦੀਦੀ ਦੀਦੀ।
ਹਮ। ਆ ਗਿਆ ਇਹ ਸੱਪ ਟੰਗ ਕੇ ਮਾਰ ਕੇ। ਸੱਚ
ਸੱਪ ਮਾਰ ਕੇ।
ਪਤਾ ਬਹੁ ਤੂੰ ਚਾਹ ਨਹੀਂ ਪੀਣੀ, ਪਤਾ।
ਪਤਾ ਇੱਥੇ ਜੀ ਜੀ ਕਰ ਲਓ
ਮੈਂ ਚੱਲ ਗਿਆ। ਪਤਾ ਤੂੰ ਚਾਹ ਨਹੀਂ ਪੀਣੀ, ਕੁਝ ਖਾ ਹੀ ਲੈ, ਐਨੀ ਬੇਇੱਜ਼ਤੀ ਨਾ
ਲਾ ਲਾ।
ਆ ਕੀ ਤੁਸੀਂ ਮੁਰਗਾ ਧਰਿਆ ਵਾ?
ਕਰ।
ਰਾਈ ਮੁਰਗੇ ਦੇ ਰਾਹ ਨਹੀਂ ਜਾਂਦੇ, ਇਹ ਮੁਰਗਾ ਕਿਧਰ ਨਾਂ ਨਹੀਂ ਲੈਂਦੇ ਅਸੀਂ, ਤੂੰ ਕੀ ਕਹਿਣ ਡਿਆ?
ਮੁਰਗਾ ਮੁਰਗਾ ਖਵਾ ਦਾ ਮੁਰਗਾ ਕਰਾ ਦਿੰਦਾ।
ਹੈਂ?
ਨਹੀਂ ਨਹੀਂ, ਮੈਂ ਨੀ ਮੁਰਗਾ ਖਾਂਦਾ।
ਮੁਰਗਾ ਤੇ ਦਾ ਹਟਾਉਣਾ ਵਾ ਤੇ ਤੂੰ ਸਗੋਂ ਮੁਰਗਾ ਲੱਭਣ ਦੇ।
ਓਏ ਓਏ, ਲੱਗ ਗਈ ਤੇਰੀ ਸੀਪ। ਏਦਾਂ ਹੀ ਚਾਹੀਦੀ ਇਹਦੇ ਨਾਲ, ਏਦਾਂ ਹੀ।
ਮੁਰਗਾ ਲੈ ਆਉਣੇ, ਗੱਲ ਕਰ। ਮੁਰਗਾ ਲਿਆਉਣਾ ਪੈਂਦਾ।
ਕੋਈ ਨਾ ਲਿਆਊਗਾ ਘਰੇ।
ਹੁਣ ਕੰਮ ਖਾਂਦਾ ਨਹੀਂ।
ਮੁਰਗਾ ਹੀ ਖਵਾਲਦੇ ਨਹੀਂ। ਕਿਉਂ ਪ੍ਰਭ?
ਹੈਲੋ ਕਰ ਮੈਨੂੰ।
ਉਹ ਜੋ ਮਰਜ਼ੀ ਖਾਓ। ਬਾਬ ਨੂੰ ਲੈ ਜਾਓ।
ਬਾਬ ਮੈਂ ਮੈਂ ਆਈਸਕ੍ਰੀਮ ਲਾਉਣਾ, ਖਾਓਗੇ ਆਈਸਕ੍ਰੀਮ?
ਮੈਂ ਅੱਛੀ ਖਾਊਂਗਾ।
ਤੁਸੀਂ ਆਈਸਕ੍ਰੀਮ ਖਾਓਗੇ ਤੁਸੀਂ?
ਤੇ ਲੈ ਜਾਓ ਵਿੱਚ ਬਾਲ ਕੇ ਇਹਨੂੰ।
ਦੱਸ ਦੋ। ਨਹੀਂ ਨਹੀਂ, ਤੁਸੀਂ ਆਈਸਕ੍ਰੀਮ ਖਾਓਗੇ ਕਿ ਨਹੀਂ?
ਐਵੇਂ ਹੀ ਲੈ ਗਈ।
ਉਹ ਗੱਲ ਜੇ ਆਈਸਕ੍ਰੀਮ ਲੈਣੀ ਆ ਤੇ ਮੈਂ ਪੁੱਛਿਆ ਵੱਡਾ ਏਡਾ ਵੇਲਾ।
ਇਹਨੂੰ
ਨਹੀਂ, ਪੈਸਾ ਨਹੀਂ ਵੱਡੇ ਵੱਡੇ
ਉਹ ਭਾਜੀ ਮੇਰੀ ਗੱਲ ਸੁਣੋ, ਲੱਗਣੀ ਹੁੰਦੇ ਆ।
ਕਿਹਨੂੰ
ਲੈਣੀ ਤੇ ਕਰਦਾ ਫੋਨ ਲੈ ਆਵੇਂਗੀ।
ਕਿਹਦੇ ਕੋ?
ਲੈ ਆਉਂਗੀ।
ਪਰਾਂ ਨੂੰ ਫੋਨ ਤੇ ਦੇ ਦੇ।
ਹੁਣ ਮੈਨੂੰ ਧੱਕੇ ਨਾਲ ਨਾ ਖਵਾਓ, ਮੈਨੂੰ ਖਾਣੀ ਪੈਣੀ।
ਹਾਂ, ਕਿਹਨੂੰ
ਕਿਉਂ ਨਾ ਖਵਾਓ?
ਉਹ ਤਾਂ ਮਹਿੰਗੀ ਉਦਾਂ ਦਾ ਜਿਹੜੀ ਛੇ ਆ ਮੁੰਡਾ ਜਿਹੜਾ ਆਇਆ ਰਕਸ਼ੇ ਵਾਲਾ,
ਕਿਹਦੇ ਕੋਲ?
ਰਕਸ਼ੇ ਵਾਲਾ ਮੁੰਡਾ ਆ ਬੈਠ ਲੈ।
ਇਹਦੀ ਕੋਈ ਕਿਹੜੀ ਇਹਦੀ ਹੈ?
ਇਹਨੇ ਪਾਈ ਜਾਂਦਾ, ਮੈਂ ਪੈਸਾ ਨਹੀਂ ਦੇਣਾ। ਉਹ ਵੱਡੀ ਵੱ- ਐਡੀ ਵੱਡੀ ਬੈਟਰੀ
ਕਿੱਥੇ ਜੇ ਇਹਨਾਂ ਦਾ?
ਉਹ ਦੋ ਨੰਬਰ ਚ ਵੱਜਦੀਆਂ ਉਹਨਾਂ ਨੂੰ।
ਆਹੋ,
ਉਹ ਫਾਇਦਾ ਸਾਰੀਆਂ
ਆਹੋ, ਦੋ ਮਰਜ਼ੀ ਹੋਵੇ।
ਕਿੱਥੇ ਜੇ ਆ?
ਅੱਧੇ ਢਾਈ ਸੌ ਦੇਣ ਡਿਆ, ਢਾਈ ਸੌ ਤੇ ਕਿਹੜਾ ਹੁੰਦਾ ਵਾ?
ਹੈ ਕਿੱਥੇ ਇਹਨਾਂ ਦੀ ਬੇਕਰੀ?
ਆਂਦਾ ਪੈਸਾ ਰੇਟ ਨਾਲ ਦੇ ਦੂੰ, ਉਹਦਾ ਸਾਢੇ ਤਿੰਨ ਸੌ।
ਉਹ ਸਾਢੇ ਤਿੰਨ
ਬੇਕਰੀ।
ਉਹ ਯਾਰ ਇੱਥੇ ਮੰ- ਮੰਗੇ ਦੀ ਦੁਕਾਨ ਤੇ ਗਾਂਹ ਸਿੱਧੀ, ਜਿੱਥੋਂ ਇੱਕ ਵਾਰੀ ਉਹ ਆਪਣਾ ਰੀਚਾਰਜ ਨਹੀਂ ਕਰਾਇਆ, ਗਾਂਹ ਗਲੀ ਚ ਵੜ ਕੇ ਸੁੱਖ
ਸੌ ਦੀ ਨਹੀਂ ਭਾਈ।
ਮੰਗਾ।
ਡਾਕਟਰ ਲਾ ਕੇ ਮੈਨੂੰ ਕਹੋ ਫੜਾ ਦੇ, ਫੜਾ ਦੂੰਗਾ।
ਚਲੋ ਠੀਕ।
ਹੋਰ ਇਹਨੂੰ ਕੁਛ ਨਹੀਂ ਜੋ ਨੇ ਖਾਣਾ।
ਨਹੀਂ ਖਾਣਾ ਮੈਂ ਨਹੀਂ ਖਾਣਾ।
ਬਾ
ਫਿਰ ਕੋਟ ਦੋ ਉਹਦੇ ਨਾਲ ਤੜ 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 ਕੋੜ
ਤੁਹਾਡਾ ਤਾਂ ਧਵਾਨ ਹੈ ਇੱਥੇ, ਧਵਾਨ ਨੇ।
ਮੰਮੀ ਮੰਮੀ ਆਂਦੀ, ਮੰਮੀ ਆਂਦੀ ਤੂੰ ਜਾ ਮੈਨੂੰ।
ਕੋੜ ਕੋੜ ਕੀਤੀ ਜੇ।
ਕੀ ਮੈਂ ਮੈਨੂੰ ਉਹਨੇ ਕੀ ਕਹਿਣਾ ਵਾ।
ਦੱਸਾਂ ਨੀ, ਮੰਮੀ ਫੜ ਛੇਤਰ ਵੇ ਤੇਰੇ ਛਿੱਤਰ
ਚਲੋ ਹਟਾਈਏ
ਅਰੇ ਬਾਪ ਕੁੱਟਾ,
ਫਿਰ
ਹਟਾਈਏ।
ਅਰੇ ਬਾਪ।
ਬਾਬੂ ਮਾਰੋ ਇੱਕ ਵੱਟ ਕੇ ਉਲਟਾ।
ਇੱਕ ਮਿੰਟ, ਇੱਕ ਮਿੰਟ। ਮੰਮੀ ਜਾਣੀ ਮੈਂ ਸਕੂਟਰੀ ਬਦਲ ਲਈ ਦਸ ਹਜ਼ਾਰ ਦੀ ਲੈ ਚਲੀ ਉਹ।
ਲੈਣੀ ਹੈ ਗੱਲ ਤੇ ਕਰਾ, ਉਹ ਗੱਲ ਤੇ ਕਰਾ।
ਹਾਂ, ਬਾਬਾ ਜੀ ਦੇ ਕਿੱਡਾ ਸੋਹਣਾ ਨਾ ਪੀਤਾ, ਕਿੰਨਾ ਸੋਹਣਾ ਲੱਗਣ ਡਿਆ।
ਨਾ ਮੈਂ ਬਣਾਵਾਂ।
ਪਕੌੜੇ ਪਕੌੜੇ ਖਾਣੇ
ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਬੌਲੀ ਸਾਹਿਬ।
ਇਹ ਵੀ ਵਿਖਾ ਦੋਗੇ ਨਾ, ਲਫਾਫਾ ਭਰ ਲਿਆ ਉਹ ਲਫਾਫਾ ਵਿਖਾਓ।
ਹਾਂ, ਤੇ ਬਾਬਾ ਨਹੀਂ ਤੇ
ਆ ਵੇਖ ਲੋ,
ਪਾਪਾ ਦੀ ਤਰ੍ਹਾਂ ਪਾਪਾ ਪ੍ਰਸ਼ਾਦ ਆ।
ਬਾਬਾ ਜੀ ਨੇ ਪ੍ਰਸ਼ਾਦ ਦਿੱਤਾ। ਬਾਬਾ ਜੀ ਨੇ, ਉਹ ਸਾਡੇ ਬਾਬਾ ਜੀ ਬਹੁਤ ਸਾਨੂੰ ਪ੍ਰਸ਼ਾਦ ਦਿੰਦੇ ਸਾਡੇ ਬਾਪੂ ਜੀ।
ਪ੍ਰਸਾਦ ਇਹ ਥੋੜੀ ਹੁੰਦਾ ਬਾਬੇ ਨੂੰ ਲਫਾਫੇ ਭਰ ਕੇ ਫੜੋ।
ਤੂੰ ਇੱਧਰ ਹੀ ਚੱਲ ਜਾ, ਇੱਧਰ ਕਰਦਾ।
ਆਹ ਵੇਖੋ ਬੌਲੀ ਸਾਹਿਬ ਦੇ ਕਰੋ ਦਰਸ਼ਨ। ਵਾਹਿਗੁਰੂ ਸਤਨਾਮ ਸੱਚਿਆ ਪਾਤਸ਼ਾਹ, ਮੇਰਾ ਕਰ ਕਿਰਪਾ ਕਰ।
ਭਾਣਾ ਮੇਰੇ ਮੋਰ ਨਾ ਘਟਾ ਦੇ, ਇਹ ਬੀਬੀਆਂ ਵਾਲਾ ਵਾ।
ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ ਬਹੂ,
ਤੂੰ ਉਦਾਂ ਮੈਨੂੰ ਛਿੱਤਰ ਪਵਾ ਇਹ ਬੀਬੀਆਂ ਤੇ ਚਾਹ ਮਰਦਾਂ ਦੀ ਆ ਮੈਂ ਵਾ।
ਆ ਵੇਖ ਮਰਦਾਂ ਦੀ ਲੈ ਤਾਂ
ਹਾਂ, ਕਿੱਥੇ ਰੱਖਣੇ ਪ੍ਰਸ਼ਾਦ?
ਕੋਈ ਨਹੀਂ ਨਾਲ ਲੈ ਵਾ ਆ ਫੜ ਤੂੰ। ਸੱਚ ਕੋਈ ਇੰਨਾ ਕੁਝ ਕਿੱਦਾਂ ਫੜੇਂਗੀ? ਹਾਂ ਮੈਨੂੰ ਫੜਾ ਦੇ ਆ ਲੈ।
ਮੈਂ ਆਪਣੇ
ਇਹਨੇ ਬੜੇ ਦਿਨਾਂ ਦੀ ਆਦਤ ਕੀਤੀ, ਮੈਂ ਉੱਥੋਂ ਜਾਣਾ, ਮੈਂ ਉੱਥੋਂ ਜਾਣਾ, ਮੈਂ ਤੈਨੂੰ ਲਾ ਜਾ।
ਤੇ ਫਿਰ ਕੀ ਆ,
ਤੱਕ ਨਹੀਂ ਆਉਂਦਾ।
ਕਿੰਨਾ ਸੋਹਣਾ ਬਣਾਇਆ ਨਾ।
ਹਾਂ।
ਹੈਲੋ, ਮੇਰੇ ਕਾ ਜਰਾ ਜੀ ਗੈਸ ਆ ਗਈ ਤੇ ਮੈਂ ਬਾਹਰ ਜੀ ਵੇਖ ਲਓ ਜੀ, ਨਾ ਸਿਰਫ ਨਾ ਮੇਰੇ ਦਾ ਦੋ ਮੈਂ ਥੋੜਾ ਆਪਣਾ ਮੁੰਡਾ ਹੈਗਾ ਵੀ ਕਾਲ ਕੋੜੀ ਤੇ ਉਹ ਭਾਂਡਿਆ ਕੰਮ ਆ ਗਿਆ।
ਹਾਏ,
ਆ ਵੇਲੋ, ਹਾਂਜੀ, ਸਾਡੀ ਭੈਣ ਜੀ ਇਸ਼ਨਾਨ ਕਰਕੇ ਆ ਗਏ ਆ।
ਇਸ਼ਨਾਨ ਕਰਕੇ ਤੇ ਆ ਗਏ ਆ ਤੇ ਹੁਣ ਥੱਕ ਗਏ ਆ, ਕਿਉਂਕਿ ਜਾਣਾ ਸੌਖਾ ਏ, ਆਉਣਾ ਥੋੜਾ ਜਿਹਾ ਲੱਗਦਾ ਵਾ।
ਲੈ ਚੁੰਨੀ ਤੇਰੀ ਪੈਰਾਂ 'ਚ ਰੁਲਦੀ ਫਿਰਦੀ। ਹਾਏ ਗਾਇਸ, ਚਲੋ ਭੈਣ ਜੀ।
ਆਹ ਵੇਖੋ, ਆਹ ਬਾਬਾ ਜੀ ਨੇ ਲਿਖਿਆ ਜੀ,
ਇਹ ਮੇਰੇ ਕੋਲ ਇਹੋ ਪੜਿਆ ਗਿਆ, ਬਾਕੀ ਮੈਂ ਪੜਿਆ ਨਹੀਂ ਗਿਆ ਮੇਰੇ ਕੋਲ।
ਇਹ ਪੁਰਾਤਨ ਖੂਹ ਹੀ ਇਹ ਮਤਲਬ
ਇਹ ਥੱਲੇ ਉਹ ਕਿਦਾਂ ਦਾ ਵਾ? ਥੱਲੇ ਉਹ ਜਿੱਥੇ ਤੂੰ ਗਿਆ ਉੱਥੇ ਹੋਰ ਡੂੰਘਾ ਸੀ।
ਪਰ ਬਾਬਾ ਜੀ ਇੱਥੇ ਨਾ ਹਰ ਰੋਜ਼ ਸੰਗਤਾਂ ਸਮੇਤ ਆਉਂਦੇ ਸੀ ਤੇ ਇਸ਼ਨਾਨ ਕਰਦੇ ਸੀ ਅਤੇ ਇਸ ਸਥਾਨ ਤੇ ਬੈਠਦੇ ਸਨ। ਬਾਬਾ ਜੀ ਬਚਨ ਕਰਦੇ ਸਨ ਕਿ ਇਸ ਤਲਾਅ ਸਰੋਵਰ ਵਿੱਚ ਇਸ਼ਨਾਨ ਕੀਤਿਆਂ ਕੋਹੜਿਆਂ ਦੇ ਕੋਹੜ ਦੂਰ ਹੋਣਗੇ, ਸੁੱਕੇ ਹਰੇ ਹੋਣਗੇ, ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਜਿਨ੍ਹਾਂ ਨੇ ਵੀ ਸਰੋਵਰ ਜਾਂ ਬੌਲੀ ਸਾਹਿਬ ਆਉਣਾ, ਜਿੰਨੇ ਵੀ ਉਹ ਦੁਨੀਆ ਦੇ ਦੁੱਖ ਕੱਟਣ ਲਈ ਅਤੇ ਮੁਰਾਦਾਂ ਪੂਰੀਆਂ ਕਰਨ ਲਈ ਹਨ। ਬਾਬਾ ਜੀ ਦਾ ਆਂਦੇ ਬਾਬਾ ਜੀ ਹੁੰਦੇ ਹੁੰਦੇ ਸੀ ਸੰਗਤਾਂ ਦੇ ਨਾਲ ਤੇ ਇੱਥੇ ਇਸ਼ਨਾਨ ਕਰਦੇ ਹੁੰਦੇ ਸੀ, ਤੇ ਉਹਨਾਂ ਨੇ ਇਹ ਵੀ ਗੱਲ ਕਹੀ ਬਾਬਾ ਜੀ ਨੇ ਵੀ ਕੋਈ ਵੀ ਸੰਗਤ ਜਿਹੜੀ ਇੱਥੇ ਇਸ਼ਨਾਨ ਕਰੂਗੀ ਨਾ ਤੇ ਆਪਣੇ ਭਾਵੇਂ ਉਹਨੂੰ ਮਤਲਬ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰੋਗ ਜਾਂ ਹਨਾ ਕੀ ਕਹਿੰਦੇ ਸੀ ਬਾਬਾ ਪਿੰਗਰ ਜਿਹੜੇ ਉਹ ਕੀ ਕਹਿੰਦੇ ਕੋੜੇ ਕੋੜੇ ਇਹ ਜਿੱਦਾਂ ਵੀ ਕਿਸੇ ਦੀ ਮੁਰਾਦ ਮਨ ਜੇ ਸੱਚੇ ਮਨੋਂ ਇੱਥੇ ਬੋਲੀ ਸਾਹਿਬ 'ਚ ਇਸ਼ਨਾਨ ਕਰਕੇ ਮੁਰਾਦ ਮੰਗੂਗਾ ਨਾ ਇੱਥੇ, ਉਹ ਪੂਰੀ ਹੋਊਗੀ, ਜੋ ਮਰਜ਼ੀ ਉਹਦੇ ਪੂਰੀ ਹੋਊਗੀ।
ਕੋੜੇ।
ਉੱਥੇ ਅੱਜ ਅਸੀਂ ਸਾਰੀ ਹਿਸਟਰੀ ਵੀ ਪੜ੍ਹ ਕੇ ਆਏ, ਇਸ਼ਨਾਨ ਕਰਕੇ ਬੜਾ ਮਜ਼ਾ ਆਇਆ। ਤੇ ਫਿਰ ਵੱਡੇ ਗੁਰਦੁਆਰਾ ਸਾਹਿਬ ਇਹ ਫੋਨ ਨਹੀਂ ਚੁੱਕਣ ਡੇ, ਫਿਰ ਅਸੀਂ ਕਿਹਾ ਬਾਟਾ ਪੀ ਜਾਈਏ, ਉੱਥੋਂ ਅਸੀਂ ਬਾਟਾ ਪੀਤਾ, ਫਿਰ ਅਸੀਂ ਆਈਸਕ੍ਰੀਮ ਲਈ ਤੇ ਇੱਧਰ ਮੰਮੀ ਰੋਟੀਆਂ ਲਾਉਣ ਡਈ ਆ ਤੇ ਅਸੀਂ ਘਰ ਪਹੁੰਚ ਗਏ।
ਇਹ ਤਾਂ ਕਹਿੰਦੇ ਖਾਣ ਹੀ ਨਹੀਂ ਦਿੱਤੇ ਪਰ।
ਇਹ ਕਹੀ ਜਾਵੇ ਗੋਲ ਗੱਪੇ ਖਾਣੇ, ਮੈਂ ਭਰਾ ਹੁਣ ਚੱਲ, ਮੈਂ ਤੈਨੂੰ ਸਵੇਰੇ ਗੋਲ ਗੱਪੇ ਖਵਾ ਦੂੰਗੀ।
ਨਹੀਂ ਭਾਜੀ, ਅਸੀਂ ਹੁਣ ਖਾਣਾ।
ਉਹ ਰੋਟੀ ਖਾਣੀ ਹੁੰਦੀ ਸਵੇਰੇ ਖਾਈ ਦੁਪਹਿਰੇ।
ਆਹੋ, ਮੈਂ ਹੁਣ ਆਈਸਕ੍ਰੀਮ ਲੈ ਲਈ ਆ, ਨਾਲੇ ਹਨੇਰਾ ਹੋ ਜਾਣਾ ਵਾ। ਮੈਂ ਹੁਣ ਚੱਲੀਏ। ਚਲੋ ਜੀ, ਹੁਣ ਰੋਟੀ ਰਾਟੀ ਖਾਈਏ, ਫਿਰ ਮਿਲਦੇ ਆ।
ਉਹ ਬੋਤਲ ਵੱਡੀ ਕੱਢੀ ਭਾਜੀ ਵਾਲੇ ਕੋਲ ਲੈ ਲੈਣੀ।
ਮਾਸਟਰਾ ਪੈਸੇ ਲੈਣੇ ਇੱਕ, ਇਹ ਨਹੀਂ ਗੱਲ ਹੈਗੀ।
ਇਹ ਆਂਦੀ ਮੰਮੀ ਨੇ ਦੇਣਾ, ਮੈਂ ਬਾਹਰ ਵੇਚਣਾ।
ਕਿਹੜਾ?
ਤੇਰੇ ਵਾਲਾ। ਹਾਂ।
ਉਹਨੇ ਉਹਨੇ ਆਪਣੇ ਵਾਲਾ ਘਲਾਉਣਾ।
ਤੂੰ ਆਪਣੇ ਵਾਲਾ ਮੈਨੂੰ ਘੱਲ ਦੇ ਯਾਰ। ਨਹੀਂ ਨਹੀਂ, ਉਹ ਮਾਸੀ ਤੂੰ ਮੇਰੇ ਵਾਲਾ ਲਈ, ਮੈਂ ਰੈਡਮੀ ਬਾਰਾਂ ਲਿਆ ਫਾਈਵ ਜੀ, ਉਹ ਮੈਂ ਮਾਸੀ ਨੂੰ ਦੇ ਦੇਣਾ, ਮਾਸੀ ਦਾ ਆਈਫੋਨ ਤਗੜਾ ਹੈ।
ਓ ਚੱਲ ਭਰਾ, ਚੁੱਪ ਕਰ, ਮੇਰਾ ਸਿਰ ਨਾ ਖਾ।
Shut up.
ਰੋਟੀ ਖਾਣੀ ਕਿ ਨਹੀਂ?
ਹੂੰ ਖਾਣੇ ਖਾਣੇ
ਠੀਕ ਆ,
ਰੋਟੀਆਂ ਵਾਲੀ ਹੋਣਾ।
ਮੈਂ ਨਵਾਂ ਹੀ ਲਿਆ ਅਜੇ ਦੀਵਾਲੀ ਵਾਸਤੇ ਤੇ ਮੈਂ ਫਾਈਵ ਜੀ ਮਾਸੀ ਨੂੰ ਦੇ ਦੇਣਾ ਤੇ ਤੂੰ ਆਪਣਾ ਮੈਨੂੰ ਘੱਲ ਦੇ।
ਵੇ ਸਿਆਣਾ ਵੇਖ ਕਿੱਡਾ ਈ,
ਹਾਂ,
ਹੋ ਮੈਂ ਪੰਦਰਾਂ ਹਜ਼ਾਰ ਦਾ ਲਿਆ ਵਾ ਤੇ ਮੈਂ ਮਾਸੀ ਨੂੰ ਦੇ ਦੇਣਾ।
ਇਹਦੇ ਜਿੱਡਾ ਕੋਈ ਸਿਆਣਾ ਹੈ ਹੀ ਨਹੀਂ ਪਿਤਾ।
ਸਾਡਾ ਹੈਗਾ ਵਾ ਕਿੰਨੇ ਦਾ?
ਤੁਹਾਡਾ ਤੁਹਾਡਾ ਦਸ ਹਜ਼ਾਰ ਦਾ।
ਐਵੇਂ ਨਵਾਂ ਲੈ ਕੇ ਗਿਆ ਫੋਨ ਉਹ ਚਾਲੀ ਹਜ਼ਾਰ ਦਾ।
ਅੱਛਾ, ਤੇਰੀਆਂ ਨਾਸਾਂ ਹੀ ਕੰਨਾਂ ਦੇ ਵੱਜਣੀ। ਨਹੀਂ ਨਹੀਂ ਯਾਰ,
ਮਾਸਟਰਾ ਜਾਂ ਤੇ ਕਮਲ ਵੇਟ ਜਾਂ ਤੇ ਆਪਣੇ ਵਾਲਾ ਮੈਨੂੰ ਘੱਲ ਦੇ ਤੇ ਮੈਂ ਮਾਸੀ ਨੂੰ ਦੇ ਦਿੰਦਾ।
ਉਹ ਮੰਮੀ ਨੂੰ ਦੇਣਾ ਉਹਨੇ।
ਉਹ ਮੰਮੀ ਵਾਲਾ ਆ ਲੈ ਲੈ ਨਾ ਮੰਮੀ।
ਕਿਉਂ ਮੰਮੀ ਇੱਕ ਲੈ ਲੈ, ਮੰਮੀ ਸਾਡੀ ਟੱਚ ਨਹੀਂ ਉਹ ਫੜ ਸਕਦੀ।
ਲੱਤਾਂ ਮਾਰਦੇ।
ਤੈਨੂੰ ਵੀ ਲੈ ਦਾਂਗੇ, ਤੈਨੂੰ ਵੀ ਲੈ ਦਾਂਗੇ, ਤੂੰ ਟੈਨਸ਼ਨ ਨਾ ਲੈ।
ਨਹੀਂ ਨਹੀਂ, ਪਰ ਮੈਂ ਮੈਨੂੰ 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 ਪਹਿਲਾਂ ਚਾਹੀਦਾ ਨਾ, ਮੈਂ
ਤੈਨੂੰ ਤੈਨੂੰ ਇਹਨੂੰ ਵੀ ਲੈ ਦਾਂਗੇ, ਤੈਨੂੰ ਵੀ,
ਥੋੜਾ ਜਿਹਾ ਕੰਮ ਹੋ ਲੈਂਦੇ।
ਮੈਂ ਸਿਆਣਾ ਵਾਂ,
ਇਹਨੂੰ ਵੀ ਲੈ ਕੇ ਦਵਾਂਗੇ, ਕੋਈ ਗੱਲ ਨਹੀਂ,
ਮੈਂ ਗੱਲ ਸੁਣ
ਮੈਂ ਸਿਆਣਾ ਨਾ।
ਟੈਨਸ਼ਨ ਨਾ ਲੈ ਤੂੰ। ਮੈਨੂੰ ਇੱਕ ਵਾਰ
ਉਹ ਤੂੰ ਥਰਮਾਮੀਟਰ ਮੂੰਹ 'ਚ ਪਾਈ ਜਾਨੀ।
ਵੇ ਤੈਨੂੰ ਵੀ ਲੈ ਦਾਂਗੇ, ਟੈਨਸ਼ਨ ਨਾ ਲੈ।
ਉਹ ਤੇਰੀ
ਹੋਰ ਸੁਣਾਓ ਯਾਰ, ਫੋਨ ਤੋਂ ਲੜੀ ਜਾਂਦੇ, ਉਹ ਵਿਚਾਰਾ ਮੁੱਛਾਂ ਮੁੰਨੀਆਂ ਕਰੀ ਜਾਂਦਾ।
ਚੱਲ
ਮਾਟਰ ਦੇ ਨੇ ਮੁੱਛਾਂ ਦੇ ਵਾਲ ਹੀ ਮਾਸਾ ਕਰਾ ਕੇ ਪੁੱਟ ਪੁੱਟ ਕੇ ਮਾਸਾ ਕਰ ਲਈਏ।
ਵੀਰੇ ਸਤਿ ਸ਼੍ਰੀ ਅਕਾਲ, ਮੈਂ ਵੀ ਆਈ ਆ।
ਮੈਂ ਵੀ ਆ।
ਮੇਰਾ
ਓਏ ਆ ਟਰੀ ਟਰੀ ਵੀ ਆਈ, ਇਹ ਗੱਲ ਕਰੀ।
ਆਂਦੀ ਮੈਂ ਵੀ ਹੈਗੀ ਆ। ਜੋੜਾ ਅੰਤਰਾ।
ਚਲੋ ਮੈਂ ਰੋਟੀ ਤੈਨੂੰ ਮੈਂ ਲੱਭ ਕੇ ਦੇਣੀ ਚਾਰ ਚਾਰਜ, ਤੈਨੂੰ ਮੈਂ ਲੱਭ ਕੇ ਦੇਣੀ ਆ। ਰੋਟੀ ਪਾਣੀ ਅਸੀਂ ਇਹਨਾਂ ਨੂੰ ਖਵਾਲਤਾ ਵਾ ਤੇ ਹੁਣ ਅਸੀਂ ਲੱਗੇ ਆ ਭਾਂਡੇ ਸਾਫ਼ ਕਰਨ। ਮੈਂ ਭਾਂਡੇ ਸਾਫ਼ ਕਰ ਲਈਏ, ਫੇਰ ਖਾਣੇ ਆ। ਕੀ ਖਾਣੇ ਆ?
Ice cream.
Yes. ਹੁਣ ਸਾਰੇ ਮੂਵੀ ਵੇਖਣ ਡਏ ਆ ਤੇ ਬਸ ਕੰਮ ਹੀ ਇਹ ਆ, ਖਾ ਲੋ ਪੀ ਲੋ ਤੇ ਭਾਂਡੇ ਸਾਫ਼ ਕਰ ਲੋ। ਹਨਾ ਪੀਤਾ
ਹਮ।
ਹੈਗਾ ਪੀਤਾ, ਹੋਰ ਕੋਈ ਕੰਮ?
ਹਮ।
ਕਿੱਦਾਂ ਦਾ ਲੱਗਾ ਫਿਰ ਸਾਡੇ ਘਰ ਆਇਆ ਨੂੰ?
ਬਹੁਤ ਵਧੀਆ ਇੰਜੋਏ ਕੀਤਾ।
ਵਧੀਆ ਲੱਗਾ ਫਿਰ
ਹਮ।
ਗੁਰਦੁਆਰਾ ਸਾਹਿਬ? ਇੱਥੇ ਮਜ਼ਾ ਆਇਆ ਆਇਆ। ਅਜੇ ਤਾਂ ਤੈਨੂੰ ਮੈਂ ਥੋੜਾ ਲੇਟ ਗਏ ਆ, ਜੇ ਤੁਸੀਂ ਦਿਨੇ ਆਉਂਦੇ ਨਾ ਫਿਰ ਦਿਨੇ ਆਉਣਾ। ਕੋਈ ਨਹੀਂ, ਕੱਲ ਫਿਰ ਜਾਵਾਂਗੇ। ਮੇਰੇ ਨਾਲ ਨਾ ਸਾਥ ਨਹੀਂ ਹੈਗਾ, ਮੇਰਾ ਸਾਥ ਹੋਵੇ ਮੈਂ ਰੋਜ਼ ਚੱਲ ਜਾਣਾ। ਸਾਥ ਹੋਣਾ ਚਾਹੀਦਾ।
ਸਾਥ ਨਾਲ ਵਾਵਾ ਟਾਈਮ ਪਾਸ ਜਿਹਾ ਹੋ ਜਾਂਦਾ।
ਟਾਈਮ ਪਾਸ ਵੀ ਮਤਲਬ ਫਿਰ ਵਧੀਆ ਲੱਗਦਾ ਨਾ।
ਹਮ।
ਕੈਮਰਾ ਔਨ ਨਹੀਂ ਕੀਤਾ ਤਾਂ ਵਲੌਗ
ਯਾਰ ਤੁਸੀਂ ਮੈਨੂੰ ਦੱਸਿਆ ਨਹੀਂ।
ਕੈਮਰਾ ਔਨ ਨਹੀਂ ਕੀਤਾ ਡੈਡੀ ਜੀ, ਵਲੌਗ ਬਣਾਉਂਦੀ। ਇਹ ਕਿਹਦੀ ਪਾਉਂਦੇ ਆ?
ਇਹ ਤੇਰੀ।
ਆਪਣੇ ਲਈ ਪਾ ਲਾ, ਮੈਂ ਨਹੀਂ ਖਾਣੀ।
ਮੈਂ ਉਹ ਪਾਉਣਾ ਬਿੰਦੀਆਂ।
ਉਹ ਆ ਗਈ।
ਗਾਇਸ, ਭੁੱਖਾ ਆਈਸਕ੍ਰੀਮ ਖਾਣ ਲੱਗਾ।
ਨਾ ਨਾ।
ਛੇਤੀ ਪਾ, ਪਿੱਗਲਦੀ ਜਾਣ ਡਈ। ਮਾਮੂ ਫੋਨ ਆਉਣ ਡਿਆ ਈ ਵੇ।
ਰਬਾਬ।
ਲੈ,
ਉਹ ਭੈਣਾ, ਮੈਂ ਬਿੰਦੀਆਂ ਪਾਉਣੀਆਂ ਸੀ।
ਬਿੰਦੀਆਂ ਹੀ ਪਾਈਆਂ ਵਾ, ਏਦਾਂ ਬਿੰਦੀਆਂ ਨਹੀਂ ਪੈਂਦੀਆਂ ਹੁੰਦੀਆਂ। ਚਲੋ ਆਈਸਕ੍ਰੀਮ
ਗੁਰਬਾਣੀ ਸਾਨੂੰ ਰਸਤਾ ਦੱਸਦੀ ਹੈ ਕਿ ਕਿੱਧਰ ਜਾਣਾ ਔਰ ਕਿੱਧਰ ਨਹੀਂ ਜਾਣਾ।
ਬਲੌਗਰ ਆਈਸਕ੍ਰੀਮ ਖਾ ਲੈਣਾ। ਲਓ ਜੀ, ਇੱਧਰ ਲੱਗ ਗਈ ਹੁਣ ਲੁੱਡੋ ਤੇ ਮੈਚ ਲੱਗਣਾ ਫਸਵਾਂ।
ਹੈਲੋ ਗਾਇਸ।
ਇੱਧਰ ਪੀ ਜੋਬਨ ਸਿੰਘ।
ਜੋ ਬਣਾਉਂਦੇ ਕੇ ਝਾਟੀ ਸਵਾਰੀ ਮਹਾ ਹੋਣੀ।
ਚੱਲ ਚਲਾ।
ਵੇਖਦੇ ਕਿਹੜਾ ਜਿੱਤਦਾ ਈ ਓ ਤੇ ਕਿਹੜਾ ਹਾਰਦਾ ਈ ਓ।
ਅਭੀ ਤੋਂ ਗੇਮ
ਸਿਧਾਣਾ ਤੇਰਾ ਗਾੜੀ ਵੀ ਜਾਣ ਡਿਆ ਸੀ ਪਹਿਲਾਂ।
ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਸ਼ੁਰੂ ਹੋਈ ਹੈ।
ਆਈਸਕ੍ਰੀਮ ਅਸੀਂ ਲਈ ਖਾ ਵੀਹਾਂ ਵਾਲੀ,
ਅੱਛਾ, ਵੀਹਾਂ ਰੁਪਈਆਂ ਦੀ ਤੇ ਤੇਰੇ ਮੂੰਹ ਤੇ ਕਦੇ ਚਪੇੜ ਨਹੀਂ ਮਾਰਨੀ, ਤੂੰ
ਪੰਜਾਹਾਂ ਵਾਲੀ। ਮੈਂ
ਚੱਲ
ਆਈਸਕ੍ਰੀਮ ਕਿੱਥੋਂ ਖਾ ਲਈ?
ਮੈਂ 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 ਫ੍ਰੀ ਮਾਰ ਦੇਣਾ।
ਬਸ ਛੇ ਆਏ, ਚਲਾ। ਛੇ ਆਈ, ਚਲਾ।
ਆਹ,
ਛੇ ਆਏ, ਬਾਹਰ ਕੱਢ ਲੈ ਸ਼ਦਾਣਾ।
ਚਲੋ ਚਲੋ ਗਾਇਸ, ਦੀਦੀ ਨੂੰ ਛੇ।
ਮੈਨੂੰ ਨਾ ਸਿਖਾਓ, ਮੈਨੂੰ ਸਿਖਾਉਣਾ ਤੇ ਬਹੁਤ ਵੱਡੀ।
ਪੈ ਆ ਆ ਗਾਲ ਲਾ, ਭਜਾ ਲਾ, ਗਾਲ ਲਾ, ਭਜਾ ਲਾ।
ਨਾ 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 ਨਾ।
ਵੇਖਿਓ ਸਹੀ ਤੁਸੀਂ ਜਾਂਦੇ ਕਿੱਧਰ ਨੂੰ ਜੇ, ਵੇਖਿਓ ਸਹੀ ਗੱਡੀ।
ਹਮ, ਨਹੀਂ ਜਾਂਦੇ, ਨਹੀਂ ਜਾਂਦੇ।
ਓ ਕੋਈ ਵੀ ਨਹੀਂ ਜਾਣਦਿਆ ਪੰਜ ਤੇ।
ਇਹਨੂੰ ਭਜਾ ਤੂੰ, ਕੋਈ ਗੱਲ ਨਹੀਂ ਤੇ।
ਓ ਓ ਓ ਦੋ ਨਹੀਂ ਵੇ, ਦੋ ਆਏ।
ਮਗਰ ਲਾ ਲਿਆਉਂਦੀ, ਸੇਬ ਚਲਾਉਂਦੀ। ਮਾਰ ਦੇ ਵੀ ਤੋਂ ਮਾਰ ਦੇ।
ਕਿਹਨੂੰ ਮਾਰ ਦੇਵੇ, ਕਿਹਨੂੰ ਮਾਰ ਦੇਵੇ?
ਕਿੱਥੇ ਮਰਨ ਦੇ। ਆ ਆ ਗਈ ਦੀਦੀ ਦੀ ਬਾਟੀ।
ਚੱਲ ਭੈਣ ਚੱਲ।
ਪੁੱਤ ਫਸਟ।
ਪੰਜ ਇਹਨੂੰ ਲਾ ਲਾ ਸੇ ਚੁਰਲੇ ਨੂੰ ਇਹਨੂੰ।
ਹਾਂਜੀ।
ਓ
ਆ
ਹਾਂ ਹਾਂ,
ਕੱਲਾ ਕੱਲਾ ਡੰਗਣਾ ਹੀ ਪੈਣਾ ਏ।
ਆਂਦੀ ਸੇਬ ਚ ਲਾ ਲਾ ਇਹਨੂੰ।
ਤੇਰਾ ਕੀ ਹੋਗਾ ਕਾਲੀਆ, ਹਮ ਦੇਖਣਾ।
ਤੇਰਾ ਕੀ ਹੋ ਗਿਆ ਕਾਲੀਆ? ਕੋਈ ਗੱਲ ਨਹੀਂ।
ਮੈਂ ਤੇ ਲੱਗ ਗਿਆ ਸੀ।
तुम अपना बताओ, हम तो ठीक ठाक रे।
ਓ ये तो माँ वाला गड़बड़ हो गया।
ਲੈ
ਜੇ ਤੇ ਅੱਜ ਨਾ ਪੰਜ।
ਛੇ ਆ ਬਚ ਗਏ, ਬਚ ਗਏ, ਬਚ ਗਏ, ਬਚ ਗਏ।
ਕੋਈ ਨਹੀਂ ਬਚਣਾ, ਸਭ ਜਾਣਗੇ ਘਰੋਂ ਘਰੀ।
ਹੂੰ ਚਲਾ ਦੇਗਾ।
ਮੈਂ ਸੋਚਣ ਡਿਆ ਤੈਨੂੰ ਡੰਗ ਮਾਰ ਹੀ ਦਵਾਂ।
ਤੈਨੂੰ ਮੈਂ ਦੱਸਦੀ ਆ ਤੈਨੂੰ ਅਸਲੀ ਮਜ਼ਾ ਕਿਹਨੂੰ ਕਹਿੰਦੇ ਨੇ।
ਹੂੰ ਆ ਦੋ ਓ।
ਚੱਲ ਪੀਲੂ
ਹੂੰ।
ਚਲੋ।
ਓ ਮੈਨੂੰ ਡੰਗ ਮਾਰਤਾ।
ਡੰਗ।
ਦੀਦੀ, ਮੈਂ ਤੇਰੇ ਨਾਲ ਆ, ਤੂੰ ਮੈਨੂੰ ਡੰਗ ਮਾਰਤਾ ਹੈ।
ਮੈਂ ਭੂਤ ਆ।
ਮੈਂ ਤਾਂ ਦੀਦੀ ਟੀਮ ਬਣਾਈ ਤੇ ਤੁਸੀਂ ਮੈਨੂੰ
ਐ ਤੁਹਾਡੀਆਂ ਟੀਮਾਂ ਵੇਖਦੇ ਆ।
ਟੀਮ ਟੂਮ ਕੋਈ ਨਹੀਂ, ਮੈਂ ਕਿਸੇ ਦੇ ਨਾਲ ਨਹੀਂ, ਮੈਂ ਕੱਲੀ।
ਆਹ ਟੀਮ ਚੱਲੀ। ਹੋ ਗਿਆ ਈ।
ਹੋ ਗਿਆ ਈ।
ਤੁਹਾਡਾ ਬੰਦਾ ਵੇਖਿਓ ਕੀ ਆ ਹੁਣ।
ਗਿਆ ਈ ਜੋਬਨ, ਗਿਆ ਈ ਜੋਬਨ।
ਉਹ ਲੜ ਪਈ, ਲੜ ਪਈ ਆ।
ਚੱਲ ਕੱਢ, ਚਲਾ।
ਚਲਾ ਆ, ਚਲਾ ਤਾ।
ਵੇ ਤੂੰ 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 ਕਿਹਨੂੰ ਪੁੱਛ ਕੇ ਚਲਾਇਆ?
ਲੈ
ਮਾਰੇ ਦੇ ਇੱਕ ਚਪੇੜ।
ਚੱਲ ਕੋਈ ਨਹੀਂ, ਕੋਈ ਨਹੀਂ, ਆਪਣਾ ਖੇਡ।
ਆ ਲੈ, ਆ ਲੈ, ਇਹਦਾ ਵੀ ਚਲਾਉਂਦੇ ਰੋਜਾ। ਆ ਲੈ, ਆ ਲੈ।
ਨਹੀਂ ਨਹੀਂ, ਰਹਿ ਤੇ ਛੱਡ। ਨਹੀਂ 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 ਨਹੀਂ, ਛੱਡ।
ਲੜਾਈ ਚੰਗਾ
ਹੈਂ ਹੁਣ
ਨਾ ਲੜੋ।
ਮੁਕਾਬਲਾ ਬਸ ਬਾਈ।
ਇਹ ਨੀ ਮਜ਼ਾ ਕੋਈ ਵੀ ਖੇਡਣ ਦਾ, ਤੁਸੀਂ ਪੁੱਠੇ ਕੰਮ ਕਰਦੇ ਜੇ।
ਕਿਉਂ ਨਹੀਂ ਹੈਗਾ? ਇਹੀ ਤੇ ਮਜ਼ਾ ਵਾ, ਇਹੀ ਤੇ ਮਜ਼ਾ, ਇਹੀ ਤੇ ਮਜ਼ਾ।
ਇੱਕ ਦੂਜੇ ਤੇ ਚਲਾਉਂਦਾ ਵਾ ਇਹ।
ਜਦੋਂ ਇਹ ਫਾਹ ਲਵਾੜਨਾ ਤੇ ਫਿਰ ਚੰਗੀ ਤੇਰੇ ਨੇ ਬਚਣਾ ਨਹੀਂ ਹੈਗਾ ਇਹਨੇ, ਸਮਝੋਗੀ ਮੇਰੇ ਕੋ।
ਆ ਮਰ ਜਣਾ ਹਰਾ।
ਮੇਰਾ ਸਿਰ ਚ ਲੱਗ ਗਿਆ ਜੇ, ਮੈਨੂੰ ਕੋਈ ਟੈਨਸ਼ਨ ਨਹੀਂ।
ਚੱਲ ਆ ਲੈ ਤੇ ਇਹਨੇ ਸਾਰੇ ਸੇਬ ਚ।
ਫੋਨ ਆ ਗਿਆ ਜੇ,
ਕਿੰਨੇ ਕ ਸੇਬ ਚਲਾਉਂਗਾ?
ਕਿੱਦਾਂ ਵਾ ਦੁੱਗੜ ਦਾ ਨਾ?
ਪਤਾ ਨਹੀਂ। ਮੇਰੇ ਨਾਲ ਪੰਗਾ is not ਚੰਗਾ ਬੇਟਾ।
ਤੇਰਾ ਫੇਰ ਸ਼ੇਪ ਨਾ ਵੇਖੀ ਮੈਂ ਨਾ ਪਤਾ।
ਚੱਲ ਨੋ ਹੱਥ ਲਾ ਮੇਰੇ ਨਾਲ।
ਜੋਬੜਾ, ਮੈਂ ਤੇਰੇ ਹੱਥ ਤੋੜ ਦੇਣੇ ਹੀ ਓ।
ਜਬਰ ਨਾ।
ਛਨਾ ਭਜਾਲਾ, ਚੰਗੀ ਰਹੇਂਗੀ ਆ।
ਕਿਉਂ? ਮੈਨੂੰ ਆਪ ਭਜਾਉਣਾ ਮਨਜ਼ੂਰ ਹੈ, ਮੇਰੇ ਇੱਥੇ ਪੀੜ ਹੋਣੀ ਜੇ ਇਹਨੂੰ ਡੰਗ ਵੱਜ ਗਿਆ।
ਚਾਉਣੇ। ਤੂੰ ਕਹਿ ਲਾ ਬਾਬ ਲੈ ਲਾ।
ਲਾਗੋ ਵੱਜ ਜੇ ਫਿਰ ਨਹੀਂ ਕੋਈ ਟੈਨਸ਼ਨ।
ਚਲਾ ਲਾ।
ਮਾਸੀ, ਮਾਸੀ, ਵੇਲਾ ਇਹਨੂੰ ਚਲਾ।
ਮੈਂ ਚਪੇੜ ਮਾਰਨੀ ਆ। ਚਵਲ ਜਾਈ।
ਗੇਮ ਤੇ ਅਸੀਂ ਨਾ ਮੁੰਡੇ ਨੂੰ ਹਰਾਤੀ ਆ, ਜਿਹੜਾ ਮੁੰਡਾ ਪਿਆ ਨਾ ਵਾਲ ਖਿਲਾਰ ਕੇ, ਇਹਨੂੰ ਅਸੀਂ ਇੱਕ ਗੇਮ ਹਰਾਤੀ ਆ ਤੇ ਹੁਣ ਫੇਰ ਇਹ ਲੱਗੇ ਤਿੰਨੇ ਹੀ। ਤੇ ਬਾਕੀ ਜੇ ਆਪਾਂ ਤੁਹਾਨੂੰ ਹੁਣ ਮਿਲਾਂਗੇ ਸਵੇਰੇ ਨਵੇਂ ਵਲੌਗ ਦੇ ਵਿੱਚ, ਤੇ ਇਹ ਵਲੌਗ ਦਾ ਅਸੀਂ ਇੱਥੇ ਹੀ ਕਰ ਰਹੇ ਹਾਂ। ਐਂਡ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ 'ਚ, ਤੇ ਕੱਲ ਇਹ ਤੋਂ ਵੀ ਸੋਹਣੀ ਤੇ ਘੈਂਟ ਗੱਲਬਾਤ ਵਾਲੀ ਵੀਡੀਓ ਹੋਊਗੀ। ਕਿਉਂ ਬੱਚਿਓ?
ਯੈਸ।
ਯੈਸ, ਕੱਲ ਮੌਜ ਮਸਤੀ ਕਰਾਂਗੇ। ਤੇ ਚਲੋ ਠੀਕ ਆ, ਬਾਏ ਬਾਏ।